ਲਾਸਟ ਡੇਟ ਕੱਲ੍ਹ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਇਤਰਾਜ਼ ਜ਼ਾਹਰ ਕਰਨੇ ਸੀ। ਤੁਸੀਂ ਵੇਖੋ, ਸਰਕਾਰ ਨੇ ਉਸ ਡੇਟ ਨੂੰ ਬਾਹਲਾ ਪ੍ਰਚਾਰਿਆ ਨਹੀਂ ਹੈ। ਚੱਲ ਮੀਡੀਆ ਰਾਹੀਂ ਕਿਸਾਨ ਲੀਡਰਾਂ ਨੂੰ ਪਤਾ ਹੈ ਵੀ ਉਹਨਾਂ ਲੋਕਾਂ ਵੀ ਸਾਰੇ ਲੋਕ ਦਫ਼ਤਰਾਂ ਦੇ ਅਗਾੜੀ ਆ ਕੇ, ਪਹਿਲੋਂ ਸੰਡੇ ਦੀ ਲਾਸਟ ਡੇਟ ਦਿੱਤੀ ਸੀ, ਉਹ ਜਦੋਂ ਮੀਡੀਆ 'ਚ ਰੌਲਾ ਪੈ ਗਿਆ ਫਿਰ ਮੰਡੇ ਕਰ ਦਿੱਤੀ ਗਈ। ਸਾਰੇ ਲੋਕ ਇੱਥੇ ਇਤਰਾਜ਼ ਦੇਣ ਨੂੰ ਤਿਆਰ ਨੇ, ਨਾ ਲੋਕਾਂ ਨੂੰ ਇਹ ਹਵਾਲਾ ਦਿੱਤਾ ਗਿਆ ਵੀ ਜਿਹੜੇ ਜਿਹੜੇ ਨਹੀਂ ਸਹਿਮਤ ਆਹ ਆਹ ਦਫ਼ਤਰ ਆ। ਜਿਹੜੇ ਜਿਹੜੇ ਗਮਾਡਾ ਦਾ ਦਫ਼ਤਰ ਬਾਰੇ ਬਾਹਲਾ ਕਿੰਨਾ ਕੁ ਜਾਣਦੇ ਸੀ, ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਨੂੰ ਕਿੰਨਾ ਕੁ ਲੋਕ ਜਾਣਦੇ, ਅੱਡ ਅੱਡ ਹੈਗੇ ਨਾ, ਪਟਿਆਲੇ ਦੇ ਵਿੱਚ ਅੱਡ ਅਥਾਰਟੀ ਹੈਗੀ, ਅੱਡ ਅਥਾਰਟੀ। ਜਾਣ ਬੁੱਝ ਕੇ ਵੀ ਲੋਕਾਂ ਕੋਲ ਸਮੇਂ ਸਿਰ ਇਹ ਇਤਰਾਜ਼ ਨਾ ਦਿੱਤੇ ਜਾਣ ਤੇ ਸਰਕਾਰ ਆਪ ਸੱਚੀ ਹੋ ਜੇ ਵੀ ਲੋਕ ਸਾਡੇ ਨਾਲ ਸਹਿਮਤ ਹੈਗੇ ਆ। ਜਿੱਥੋਂ ਜਿੱਥੇ ਤੱਕ ਮੈਂ ਗਿਆ, ਤੁਸੀਂ ਇੱਕ ਘਟਨਾ ਦੇਖੋ, ਅਦਲੀਵਾਲ ਦਾ ਆਮ ਆਦਮੀ ਪਾਰਟੀ ਦਾ ਸਰਪੰਚ ਜਿਹੜਾ ਚੰਡੀਗੜ੍ਹ ਮੀਟਿੰਗ 'ਚ ਸ਼ਾਮਲ ਹੁੰਦਾ ਔਰ ਉਹਨੂੰ ਮਾਣ ਸੀਗਾ ਵੀ ਸਾਡੀ ਜਥੇਬੰਦੀ ਵੀ ਮੈਂ ਮਤਾ ਪਾਸ ਕਰਾ ਕੇ ਲੈ ਜਾਊਂਗਾ, ਮੇਰੀ ਗੱਲ ਮੰਨਣਗੇ। ਜਦੋਂ ਦਿੱਲੀ ਵਾਲੇ ਭਾਊਆਂ ਨੂੰ ਪਤਾ ਲੱਗਾ ਵੀ ਇਹ ਸਰਪੰਚ ਸਾਹਿਬ ਤਾਂ ਮਤਾ ਲਿਖ ਕੇ ਲਿਆਏ ਉਲਟ ਸਾਡੇ, ਵੀ ਅਸੀਂ ਤਾਂ ਜ਼ਮੀਨ ਦੇਣੀ ਨਹੀਂ, ਫਿਰ ਧੱਕੇ ਮਾਰ ਕੇ ਕੱਢਿਆ ਔਰ ਉਹ ਸਰਪੰਚ ਵੀਡੀਓ ਆਪਣੀ ਪਾ ਕੇ ਚੰਡੀਗੜ੍ਹੋਂ ਮੁੜਿਆ ਲਾਈਵ ਹੋ ਕੇ ਵੀ ਜੇ ਐਂ ਕਰਨਗੇ ਸਾਡੇ ਨਾਲ ਤਾਂ ਫਿਰ ਕੀ ਹੋਊਗਾ। ਸੋ ਇਸ ਕਰਕੇ ਅਸੀਂ ਤਾਂ ਸਪਸ਼ਟ ਕਹਿਣਾ ਚਾਹੁੰਦੇ ਹਾਂ, ਭਗਵੰਤ ਮਾਨ ਜੀ, ਅਸੀਂ ਨਹੀਂ ਕਦੀ ਜਥੇਬੰਦੀਆਂ ਨੂੰ ਸੱਦਾ ਦਿੱਤਾ ਸੀ ਕਿ ਭਾਜਪਾ ਦਾ ਸਮਾਜਿਕ ਬਾਈਕਾਟ ਹੋਵੇ ਪਹਿਲੇ ਅੰਦੋਲਨ 'ਚ, ਪਰ ਪੰਜਾਬ ਦੀ ਜਨਤਾ ਨੇ, ਦੇਸ਼ ਦੀ ਜਨਤਾ ਨੇ ਅਸੀਂ ਦੇਖਿਆ ਸਮਾਜਿਕ ਬਾਈਕਾਟ ਕਰਤਾ ਭਾਜਪਾ ਦਾ। ਤੇ ਅਸੀਂ ਕਹਿੰਦੇ ਹਾਂ ਤੁਸੀਂ ਜੇ ਤੁਹਾਡੇ 'ਚ ਮਾੜਾ ਮੋਟ ਕੋਈ ਲੋਕਤੰਤਰ ਦੀ ਕਦਰ ਕੀਮਤ ਆ, ਲੋਕਾਂ ਦੀ ਭਾਵਨਾ ਦੀ ਕਦਰ ਕਰੋ, ਪਿਛਾਂਹ ਮੁੜ ਜਾਓ, ਨਹੀਂ ਤਾਂ ਭਾਜਪਾ ਨਾਲੋਂ ਵੀ ਤੁਹਾਡਾ ਬੁਰਾ ਹਸ਼ਰ ਪਿੰਡਾਂ ਦੇ ਵਿੱਚ ਹੋਣਾ ਵਾ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਲਿਓ।
ਦਾ ਬਹੁਤ ਬਹੁਤ ਧੰਨਵਾਦ। ਮੈਂ ਲੈਂਡ ਪੂਲਿੰਗ ਤੇ ਮਾੜੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ ਤੇ ਜਿਹੜੇ ਨਾ ਦੇਖਿਆ ਹੋਣਾ ਤੁਸੀਂ, ਇੱਕ ਜਗਦੀਸ਼ ਜੈਨ ਆ ਜਿਹਨੇ ਕਿਹਾ ਕਿ ਮੈਂ 100 ਏਕੜ ਜਿਹੜੀ ਆਪਣੀ ਜ਼ਮੀਨ ਆ ਉਹ ਪੂਲ ਕਰਦਾ। ਉਹ ਜਗਦੀਸ਼ ਜੈਨ ਕੋਈ ਕਿਸਾਨ ਨਹੀਂ ਹੈਗਾ, ਉਹ ਇੱਕ ਕੋਲੋਨਾਈਜ਼ਰ ਆ ਜਿਨ੍ਹਾਂ ਨੇ ਜ਼ਮੀਨਾਂ ਇਕੱਠੀਆਂ ਕੀਤੀਆਂ। ਇੱਕ ਹੋਰ TRB ਪੁਰਚ ਗਰੁੱਪ ਵਾਲੇ ਆ ਜਿਨ੍ਹਾਂ ਨੇ ਜ਼ਮੀਨ ਦਿੱਤੀ ਆ 100 ਏਕੜ। ਇਹ ਉਹ ਲੋਕ ਨੇ ਜਿਨ੍ਹਾਂ ਨੇ ਜ਼ਮੀਨਾਂ ਇਕੱਠੀਆਂ ਕੀਤੀਆਂ ਨੇ, ਕੋਲੋਨਾਈਜ਼ਰ ਨੇ, ਵਪਾਰੀ ਨੇ, ਇਹ ਕੋਈ ਕਿਸਾਨ ਨਹੀਂ ਹੈਗੇ, ਨਾ ਇਹਨਾਂ ਦੀ ਕੋਈ ਜੱਦੀ ਜ਼ਮੀਨ ਹੈ। ਇਹ ਸਰਕਾਰ ਦੇ ਬੰਦੇ ਨੇ। ਲੋਕਾਂ ਨੂੰ ਭੁਲੇਖਾ ਪਾਉਣ ਲਈ, ਲੋਕਾਂ ਨੂੰ ਭੁਲੇਖਾ ਪਾਉਣ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ, ਜਿਹੜਾ ਪੇਪਰ ਔਰ ਪ੍ਰੈਸ ਦੇ ਵਿੱਚ ਦਿੱਤਾ ਜਾ ਰਿਹਾ ਕਿ ਅਸੀਂ ਇੰਨੇ ਏਕੜ ਪੂਲ ਕਰਤੀ। ਮੈਂ ਇੱਕ ਦਿਨ ਡੀਸੀ ਦਫ਼ਤਰ ਖੜਾ ਸੀ, ਉੱਥੇ ਇੱਕ ਕੌਂਸਲਰ ਆ ਗਿਆ। ਉਸ ਕੌਂਸਲਰ, ਉਹ ਆਮ ਆਦਮੀ ਪਾਰਟੀ ਦਾ ਕੌਂਸਲਰ ਆ, ਤੇ ਉਹਦੀ ਖੁਦ ਦੀ ਜ਼ਮੀਨ ਆਈ ਹੈ ਮੀਓਵਾਲ ਪਿੰਡ 'ਚ। ਮੈਂ ਕਿਹਾ ਦਿਓ ਜੀ ਬਿਆਨ, ਉਹ ਭੱਜ ਗਿਆ ਉੱਥੋਂ। ਆਪਣਾ ਇਹਨਾਂ ਦਾ ਕੋਈ ਬੰਦਾ ਵੀ ਜ਼ਮੀਨ ਨਹੀਂ ਪੋਲ, ਕਈ ਬੰਦਿਆਂ ਦੀ ਜ਼ਮੀਨ ਆਈ ਹੈ ਵਿੱਚ, ਪਰ ਕੋਈ ਵੀ ਇਹਨਾਂ ਨੂੰ ਐਫੀਡੇਵਿਟ ਨਹੀਂ ਦੇ ਰਿਹਾ ਵੀ ਅਸੀਂ ਪੋਲ ਕਰਦੇ ਹਾਂ। ਸਾਰੇ ਇਸ ਦੇ ਵਿਰੋਧ 'ਚ ਨੇ, ਚਾਹੇ ਉਹ ਆਮ ਆਦਮੀ ਵਾਲਿਆਂ ਦੀ ਜ਼ਮੀਨ ਆਈ ਹੋਵੇ, ਚਾਹੇ ਕਿਸੇ ਹੋਰ ਦੀ ਆਈ ਹੋਵੇ, ਕੋਈ ਵੀ ਬੰਦਾ ਜ਼ਮੀਨ ਦੇਣ ਲਈ ਤਿਆਰ ਨਹੀਂ ਹੈਗਾ। ਪੰਜਾਬ ਦੇ ਵਿੱਚ ਲੋਕੀ ਡਾਂਗਾਂ ਕੱਢੀ ਖੜੇ ਨੇ, ਆਹ ਵੇਲਾ ਦੇਖਦੇ ਨੇ ਵੀ ਆਓ ਸਹੀ ਤੁਸੀਂ। ਇਹ ਭੁਲੇਖਾ ਲੋਕ ਨਾ ਪਾਲਣ, ਨਾ ਕਿਸਾਨ ਇਹਨਾਂ ਦੇ ਭੁਲੇਖੇ ਚ ਆਉਣ। ਧੰਨਵਾਦ।
ਪਹਿਲੇ ਜਿੰਨੇ ਵੀ ਪ੍ਰੈਸ ਵਾਲੇ ਵੀਰ ਆਏ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਅੱਜ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਲੁਧਿਆਣਾ ਡਾਕਟਰ ਭੀਮ ਰਾਓ ਅੰਬੇਦਕਰ ਭਵਨ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਮੁੱਖ ਏਜੰਡਾ ਜਿਹੜਾ ਉਹ ਇਹ ਹੈ ਕਿ ਐਸਕੇਐਮ ਨੂੰ ਸੱਦਾ ਪੱਤਰ ਦਿੱਤਾ ਜਾ ਰਿਹਾ ਸਾਂਝੇ ਸੰਘਰਸ਼ ਦੀ ਏਕਤਾ ਵਾਸਤੇ, ਇਕੱਠੇ ਹੋ ਕੇ ਲੜਨ ਵਾਸਤੇ। ਸੋ ਉਹ ਅੱਜ ਜਿਹੜੀਆਂ ਇੱਥੇ ਜਥੇਬੰਦੀਆਂ ਪਹੁੰਚੀਆਂ ਨੇ, ਉਹਨਾਂ ਦੇ ਵਿੱਚ ਮੇਰੇ ਨਾਲ ਇੱਧਰ ਬੈਠੇ ਨੇ ਲਖਵਿੰਦਰ ਸਿੰਘ ਜੀ, ਇਹ ਹੈਗੇ ਨੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਬੀਕੇਯੂ ਆਜ਼ਾਦ ਤੋਂ। ਮੇਰੇ ਨਾਲ ਸਰਦਾਰ ਦਿਲਬਾਗ ਸਿੰਘ, ਤੁਸੀਂ ਸਾਰੇ ਜਾਣਦੇ ਹੀ ਹੋ। ਔਰ ਇੱਧਰ ਮੇਰੇ ਨਾਲ ਪੰਧੇਰ ਸਾਹਿਬ ਬੈਠੇ ਨੇ ਔਰ ਸਰਵਣ ਸਿੰਘ ਪੰਧੇਰ ਜੀ, ਇਹ ਮਾਂਗਟ ਸਾਹਿਬ ਯੂਪੀ ਤੋਂ, ਔਰ ਉਹਨਾਂ ਦੇ ਨਾਲ ਪਟੇੜੀ ਸਾਹਿਬ ਸਾਡੇ ਬੀਕੇਯੂ ਪਟੇੜੀ ਤੋਂ, ਉਹਨਾਂ ਦੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਸਤਵੰਤ ਸਿੰਘ ਜੀ। ਸੋ ਇਹ ਸਾਰੇ ਸਾਥੀ ਅੱਜ ਇਹ ਜਥੇਬੰਦੀਆਂ ਆਈਆਂ ਨੇ, ਸਾਰੇ ਅੱਜ ਇਸ ਗੱਲ ਵਾਸਤੇ ਪੂਰੇ ਕੇਐਮਐਮ ਵੱਲੋਂ ਸਹਿਮਤ ਹੋ ਕੇ, ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਅੱਜ ਇਹ ਜਿਹੜੀ ਚਿੱਠੀ ਹੈ, ਪੱਤਰ, ਇਹ ਐਸਕੇਐਮ ਨੂੰ ਭੇਜਿਆ ਜਾਏਗਾ। ਸੋ ਹੁਣ ਮੈਂ ਸਰਦਾਰ ਸਰਵਣ ਸਿੰਘ ਪੰਧੇਰ ਉਹਨਾਂ ਨੂੰ ਕਹਾਂਗਾ, ਉਹ ਆਪ ਜੀ ਨੂੰ ਸੰਬੋਧਨ ਕਰਨਗੇ।